ਚੌਵੀ ਘੰਟਿਆਂ ਦੌਰਾਨ ਪੰਜਾਬ ਦੇ ਵਿੱਚ ਕੋਈ ਵੀ ਖਾਸ ਮੀਂਹ ਦੀ ਹਲਚਲ ਨਹੀਂ ਹੋਈ। ਪਿਛਲਾ ਸਿਸਟਮ ਸੀ ਜਿਹੜਾ ਖਤਮ ਹੋ ਚੁੱਕਿਆ ਹੈਗਾ ਤੇ ਅੱਜ ਪੰਜਾਬ ਦੇ ਵਿੱਚ ਹੁੰਮਸ ਵਾਲਾ ਮਾਹੌਲ ਰਿਹਾ। ਕਦੇ ਹਲਕੇ ਜਿਹੇ ਬੁੱਲੇ ਪੁਰੇ ਦੇ ਆ ਗਏ, ਕਦੇ ਪੱਛੋਂ ਦੇ ਆ ਗਏ, ਕਦੇ ਦੱਖਣ ਦੇ ਆ ਗਏ, ਤੇ ਇਹ ਮਾਹੌਲ ਆ ਜਿਹੜਾ ਕੱਲ ਚੌਵੀ, ਪੱਚੀ ਤੇ ਪਰਸੋਂ ਛੱਬੀ ਜੂਨ ਨੂੰ ਵੀ ਜਾਰੀ ਰਹਿ ਸਕਦਾ ਹੈਗਾ। ਹੁੰਮਸ ਵਾਲੀ ਗਰਮੀ ਬਣੀ ਰਹਿਣੀ ਹੈਗੀ, ਹਲਕਾ ਹਲਕਾ ਪੁਰੇ ਦਾ ਫਲੋ ਜਿਹੜਾ ਕਿਤੇ ਦਿਖ ਸਕਦਾ ਹੈਗਾ। ਜਿਵੇਂ ਜਿਵੇਂ ਹੁਣ ਮੌਨਸੂਨ ਨੇੜੇ ਆਊਗੀ ਤਾਂ ਹੁੰਮਸ ਵਾਲੀ ਗਰਮੀ ਆ ਪੰਜਾਬ ਦੇ ਵਿੱਚ ਵੱਧਦੀ ਦਿਖਾਈ ਦੇਊ, ਭਾਵੇਂ ਉਹ ਪੰਜਾਬ ਦੇ ਇਲਾਕੇ ਆ, ਭਾਵੇਂ ਉਹ ਹਰਿਆਣੇ ਦੇ ਆ, ਭਾਵੇਂ ਉਹ ਰਾਜਸਥਾਨ ਦੇ ਹੈਗੇ। ਜਿਹੜਾ ਖੁਸ਼ਕ ਖੁਸ਼ਕ ਗਰਮੀ ਦਾ ਦੌਰ ਸੀਗਾ ਉਹ ਲੰਘ ਚੁੱਕਿਆ, ਲੋ ਵਾਲਾ ਦੌਰ ਸੀ ਜਿਹੜਾ ਲੰਘ ਚੁੱਕਿਆ। ਅੱਜ ਦਿਨ ਦਾ ਪਾਰਾ ਜਿਹੜਾ ਬਹੁਤੇ ਖੇਤਰਾਂ ਦੇ ਵਿੱਚ ਚਾਲੀ ਜਾਂ ਚਾਲੀ ਡਿਗਰੀ ਤੋਂ ਹੇਠਾਂ ਰਿਕਾਰਡ ਹੋਇਆਗਾ। ਮਤਲਬ ਕਿ ਆਉਂਦੇ ਦਿਨਾਂ ਵਿੱਚ ਲੋ ਚੱਲਣ ਦੀ ਕੋਈ ਸੰਭਾਵਨਾ ਨਹੀਂ, ਲੋ ਦਾ ਦੌਰ ਖਤਮ ਹੋ ਚੁੱਕਿਆ ਹੈਗਾ। ਪਰ ਹੁਣ ਜਿਵੇਂ ਜਿਵੇਂ ਪੰਜਾਬ ਦੇ ਵਿੱਚ ਨਮੀ ਵਧੂਗੀ, ਜਿਵੇਂ ਜਿਵੇਂ ਮੌਨਸੂਨ ਪੰਜਾਬ ਦੇ ਨੇੜੇ ਆਊਗੀ, ਤਾਂ ਪੰਜਾਬ ਦੇ ਵਿੱਚ ਨਮੀ ਵਿੱਚ ਵਾਧਾ ਹੋਊਗਾ। ਨਮੀ ਵਧੂਗੀ ਤਾਂ ਪੰਜਾਬ ਦੇ ਵਿੱਚ ਹੁੰਮਸ ਵਾਲੀ ਗਰਮੀ ਦੇ ਵਿੱਚ ਵੀ ਜਿਹੜਾ ਵਾਧਾ ਦੇਖਣ ਨੂੰ ਮਿਲੂਗਾ। ਹੁੰਮਸ ਵਾਲੀ ਗਰਮੀ ਨਾਲ ਅਸਹਿਣਸ਼ੀਲ ਮੌਸਮ ਫੀਲ ਹੁੰਦਾ ਹੈਗਾ, ਅਨੁਭਵ ਹੁੰਦਾ ਜਿਹੜਾ, ਮੁੜ ਕੇ ਪਸੀਨੇ ਵਾਲੀ ਗਰਮੀ ਜਿਹੜੀ ਜ਼ਿਆਦਾ ਦੇਖਣ ਨੂੰ ਮਿਲਦੀ ਆ, ਤਲਖੀ ਜਿਹੀ ਮਹਿਸੂਸ ਹੁੰਦੀ ਆ ਸਰੀਰ ਨੂੰ। ਤਾਂ ਉਦਾਂ ਦਾ ਮਾਹੌਲ ਆ ਜਿਹੜਾ ਆਉਂਦੇ ਤਿੰਨ ਚਾਰ ਦਿਨ ਜਿਹੜਾ ਜਾਰੀ ਰਹਿ ਸਕਦਾ ਹੈਗਾ। ਮੌਨਸੂਨ ਦੀ ਗੱਲ ਕੀਤੀ ਜਾਵੇ ਤਾਂ ਮੌਨਸੂਨ ਮੱਧ ਭਾਰਤ ਦੇ ਕੁਝ ਇਲਾਕਿਆਂ ਦੇ ਵਿੱਚ ਦਸਤਕ ਦੇ ਚੁੱਕੀ ਹੈ। ਇੱਥੋਂ ਤੱਕ ਕਿ ਬਿਹਾਰ ਦੇ ਜਿਹੜੇ ਚੜ੍ਹਦੇ ਵੱਲ ਦੇ ਇਲਾਕੇ ਨੇ ਉੱਥੇ ਵੀ ਮੌਨਸੂਨ ਨੇ ਦਸਤਕ ਦਿੱਤੀ ਹੈਗੀ। ਤਾਂ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੌਰਾਨ ਪੰਜਾਬ, ਸੌਰੀ ਮਾਫ ਕਰਨਾ, ਐਮਪੀ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਨਸੂਨ ਆ ਜਿਹੜੀ ਦਸਤਕ ਦੇ ਸਕਦੀ ਹੈ। ਇੱਥੋਂ ਤੱਕ ਕਿ ਅਗਲੇ ਤਿੰਨ ਚਾਰ ਦਿਨਾਂ ਦੌਰਾਨ ਉੱਤਰਾਖੰਡ ਤੇ ਯੂਪੀ ਦੇ ਕੁਝ ਇਲਾਕਿਆਂ ਦੇ ਵਿੱਚ ਵੀ ਮੌਨਸੂਨ ਆ ਜਿਹੜੀ ਦਸਤਕ ਦੇ ਸਕਦੀ ਹੈਗੀ। ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਨੂੰ ਹਲੇ ਥੋੜਾ ਹੋਰ ਇੰਤਜ਼ਾਰ ਕਰਨਾ ਪੈਣਾਗਾ। ਲਗਭਗ ਸਤਾਈ ਜੂਨ ਤੱਕ ਪੰਜਾਬ ਦੇ ਵਿੱਚ ਤੇ ਹੁੰਮਸ ਤੇ ਹੁੰਮਸ ਵਾਲੀ ਗਰਮੀ ਵਾਲਾ ਰਹਿਣਾਗਾ। ਪਰ ਜਿਵੇਂ ਪਰ ਜਿਵੇਂ ਜਿਵੇਂ ਪੰਜਾਬ ਦੇ ਵਿੱਚ ਨਮੀ ਦੇ ਵਿੱਚ ਵਾਧਾ ਹੋਊਗਾ ਤਾਂ ਪੰਜਾਬ ਦੇ ਵਿੱਚ ਵੀ ਦਿਨ ਵੇਲੇ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣਦੇ ਦਿਖਾਈ ਦੇਣਗੇ, ਜਿਹਦੇ ਨਾਲ ਕਿਤੇ ਕਿਤੇ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਹੈ ਜਿਹੜੀ ਉਹ ਹੋ ਸਕਦੀ ਹੈਗੀ ਅਗਲੇ ਤਿੰਨ ਚਾਰ ਦਿਨਾਂ ਦਾ ਨਾਲ ਲੈ ਕੇ। ਅੱਜ ਤੇਈ ਜੂਨ ਹੋ ਚੁੱਕਿਆ, ਕੱਲ ਚੌਵੀ ਤੋਂ ਲੈ ਕੇ ਸਤਾਈ ਜੂਨ ਦੇ ਵਿਚਕਾਰ ਜ਼ਿਆਦਾਤਰ ਲਗਭਗ ਸੱਠ ਸੱਤਰ ਪਰਸੈਂਟ ਏਰੀਆ ਵਿੱਚ ਮੌਸਮ ਖੁਸ਼ਕ ਰਹੂਗਾ, ਪਰ ਵੀਹ ਪੱਚੀ ਪਰਸੈਂਟ ਏਰੀਆ ਦੇ ਵਿੱਚ ਕਦੇ ਵੀ ਨਮੀ ਵਧਣ ਕਾਰਨ ਗਰਜ ਚਮਕ ਵਾਲੇ ਬੱਦਲ ਨਿੱਕੀ ਮੋਟੀ ਕਾਰਵਾਈ ਨੂੰ ਅੰਜਾਮ ਦੇ ਸਕਦੇ, ਇਦਾਂ ਦੀ ਪੋਸੀਬਿਲਿਟੀ ਹੈਗੀ ਹੈਗੀ। ਪਰ ਜ਼ਿਆਦਾਤਰ ਖੁਸ਼ਕ ਰਹੂਗਾ, ਕਿਤੇ ਕਿਤੇ ਜਿਹੜੀਆਂ ਨਿੱਕੀਆਂ ਮੋਟੀਆਂ ਕਾਰਵਾਈਆਂ ਹੁੰਦੀਆਂ ਦਿਖਾਈ ਦੇਣਗੀਆਂ, ਕਿਉਂਕਿ ਜਿਵੇਂ ਜਿਵੇਂ ਮੌਨਸੂਨ ਪੰਜਾਬ ਵੱਲ ਵਧ ਰਹੀ ਹੈ ਤਾਂ ਨਮੀ ਵਿੱਚ ਵੀ ਪੰਜਾਬ ਦੇ ਵਿੱਚ ਵਾਧਾ ਹੋ ਰਿਹਾ। ਜਦੋਂ ਨਮੀ ਵੱਧਦੀ ਹੈ ਤਾਂ ਜਦੋਂ ਦਿਨ ਦਾ ਤਾਰ ਤਾਪਮਾਨ ਵੱਧਦਾ ਉਦੋਂ ਹੀਟ ਸੈੱਲ ਬਣ ਜਾਂਦੇ, ਮਤਲਬ ਕਿ ਗਰਜ ਚਮਕ ਵਾਲੇ ਬੱਦਲ ਕਿਤੇ ਕਿਤੇ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਨੂੰ ਅੰਜਾਮ ਦੇ ਜਾਂਦੇ ਆ। ਇਦਾਂ ਦੀ ਪੋਸੀਬਿਲਿਟੀ ਹੈਗੀ ਆ। ਹਾਲੇ ਤਿੰਨ ਚਾਰ ਦਿਨਾਂ ਦੌਰਾਨ ਜ਼ਿਆਦਾਤਰ ਖੁਸ਼ਕ ਰਹੂ, ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੈ ਜਿਹੜੀ ਉਹ ਹੁੰਦੀ ਰਹਿਣੀ ਹੈ, ਕਿਸੇ ਵੀ ਏਰੀਏ ਵਿੱਚ ਬੱਦਲ ਬਣ ਸਕਦੇ ਹੈਗੇ। ਤੇ ਉਸ ਤੋਂ ਬਾਅਦ ਅਠਾਈ ਉਨੱਤੀ ਤੋਂ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਐਕਟੀਵਿਟੀ ਸ਼ੁਰੂ ਹੋ ਜਾਣੀ ਹੈ। ਟੁੱਟਵੀਂ ਹੋਊ, ਬਹੁਤੀ ਤਕੜੀ ਨਹੀਂ ਹੋਊਗੀ, ਪਰ ਅਠਾਈ ਉਨੱਤੀ ਤੋਂ ਪੰਜਾਬ ਦੇ ਵਿੱਚ ਟੁੱਟਵੇਂ ਹਲਕੇ ਦਰਮਿਆਨੀ ਮੀਂਹ ਜੇ ਦੇਖਣ ਨੂੰ ਮਿਲ ਸਕਦੇ ਆ ਕੁਝ ਇਲਾਕਿਆਂ ਦੇ ਵਿੱਚ। ਉਸ ਤੋਂ ਬਾਅਦ ਉਨੱਤੀ ਤੀਹ ਜੂਨ ਦੇ ਲਾਗੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੌਨਸੂਨ ਪੌਣਾ ਦਸਤਕ ਦੇ ਸਕਦੀਆਂ ਨੇ। ਇੱਥੋਂ ਤੱਕ ਕਿ ਕੱਲ ਅਗਲੇ ਤਿੰਨ ਦਿਨਾਂ ਦੇ ਦੌਰਾਨ ਜਾਂ ਚਾਰ ਦਿਨਾਂ ਦੇ ਦੌਰਾਨ ਉੱਤਰਾਖੰਡ ਤੱਕ ਮੌਨਸੂਨ ਪੌਣਾਂ ਜਿਹੜੀਆਂ ਪੁੱਜਦੀਆਂ ਹੋ ਸਕਦੀਆਂ ਨੇ, ਜਿਹਦੇ ਨਾਲ ਪੰਜਾਬ ਦੇ ਵਿੱਚ ਪੁਰੇ ਦਾ ਫਲੋ ਵਧੂਗਾ ਹੌਲੀ ਹੌਲੀ। ਅੱਜ ਪੁਰੇ ਦੀ ਰਫ਼ਤਾਰ ਮੱਠੀ ਜੀ, ਕੱਲ੍ਹ ਨੂੰ ਥੋੜ੍ਹਾ ਜਿਹਾ ਹੋਰ ਵਾਧਾ ਹੋਊਗਾ, ਫਿਰ ਇਸ ਤੋਂ ਬਾਅਦ ਸਤਾਈ ਅਠਾਈ ਨੇੜੇ ਜਾ ਕੇ ਉਨੱਤੀ ਲਾਗੇ ਪੁਰਾ ਤੇਜ਼ ਚੱਲਣਾ ਸ਼ੁਰੂ ਹੋ ਜਾਣਾ ਪੰਜਾਬ ਵਿੱਚ। ਖਾਸ ਕਰਕੇ ਸਤਾਈ ਅਠਾਈ ਜੂਨ ਤੋਂ ਪੁਰੇ ਦੀ ਹਵਾ ਪੰਜਾਬ ਦੇ ਵਿੱਚ ਤੇਜ਼ੀ ਨਾਲ ਵਧੂਗੀ, ਪੁਰਾ ਤੇਜ਼ ਚੱਲੂਗਾ, ਜਿਹਦੇ ਨਾਲ ਨਮੀ ਵਿੱਚ ਵਾਧਾ ਹੋਊਗਾ ਤੇ ਮੌਨਸੂਨ ਦੇ ਆਉਣ ਲਈ ਜਿਹੜਾ ਮਾਹੌਲ ਆ ਅਨੁਕੂਲ ਬਣਦਾ ਦਿਖਾਈ ਦੇਊਗਾ। ਪਰ ਉਸ ਤੋਂ ਪਹਿਲਾਂ ਅਠਾਈ ਉਨੱਤੀ ਜੂਨ ਨੂੰ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਐਕਟੀਵਿਟੀ ਜਿਹੜੀ ਸ਼ੁਰੂ ਹੋ ਜਾਣੀ ਆ, ਟੁੱਟਵੀਂ ਮੀਂਹ ਸ਼ੁਰੂ ਹੋ ਜਾਣੇ ਆ। ਪਰ ਉਨੱਤੀ ਤੀਹ ਦੇ ਲਾਗੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੌਨਸੂਨ ਪੌਣਾਂ ਦਸਤਕ ਦੇ ਸਕਦੀਆਂ ਨੇ। ਮੌਨਸੂਨ ਬਹੁਤੀ ਧਮਾਕੇਦਾਰ ਤਾਂ ਨਹੀਂ ਹੋਊਗੀ, ਪਰ ਫਿਰ ਵੀ ਕਈ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ, ਕਿਤੇ ਕਿਤੇ ਭਾਰੀ ਮੀਂਹ ਦੀਆਂ ਕਾਰਵਾਈਆਂ ਨੂੰ ਅੰਜਾਮ ਦੇਊਗੀ। ਬਹੁਤੀ ਧਮਾਕੇਦਾਰ ਨਹੀਂ ਹੋਣ ਵਾਲੀ ਗੀ। ਹਾਲਾਂਕਿ ਇੱਥੇ ਇੱਕ ਹੋਰ ਸ਼ੰਕਾ ਬਣੀ ਹੋਈ ਆ, ਪੰਜਾਬ ਦੇ ਦੱਖਣ ਪੱਛਮੀ ਖੇਤਰਾਂ ਦੇ ਵਿੱਚ ਮੌਨਸੂਨ ਥੋੜ੍ਹੀ ਪਛੜ ਸਕਦੀ ਆ। ਮਤਲਬ ਕਿ ਕਹਿਣ ਦਾ ਭਾਵ ਜੁਲਾਈ ਦੇ ਪਹਿਲੇ ਹਫ਼ਤੇ ਉਮੀਦ ਆ ਵੀ ਪੰਜਾਬ ਜਾਂ ਰਾਜਸਥਾਨ ਦੇ ਜਿਹੜੇ ਜਾਂ ਦੇਸ਼ ਦੇ ਹੋਰ ਰਹਿੰਦੇ ਹਿੱਸੇ ਨੇ ਜਿਹੜੇ ਮੌਨਸੂਨ ਪੌਣਾਂ ਜੁਲਾਈ ਦੇ ਪਹਿਲੇ ਹਫ਼ਤੇ ਆਪਦੇ ਆਪ ਜਿਹੜੀਆਂ ਮੌਨਸੂਨ ਪੌਣਾਂ ਨੇ ਉਹ ਕਵਰ ਕਰਨਗੀਆਂ। ਥੋੜ੍ਹਾ ਡਿਲੇ ਹੋ ਸਕਦਾ ਕੁਝ ਇਲਾਕਿਆਂ ਦੇ ਵਿੱਚ, ਪਰ ਕੁਝ ਇਲਾਕਿਆਂ ਦੇ ਵਿੱਚ ਪੰਜਾਬ ਦੇ ਤੈਅ ਸਮੇਂ ਤੇ ਮੌਨਸੂਨ ਪੌਣਾਂ ਦਸਤਕ ਦੇ ਸਕਦੀਆਂ ਨੇ, ਐਦਾਂ ਦੀ ਪੋਸੀਬਿਲਿਟੀ ਦਿਖਾਈ ਦੇ ਰਹੀ ਹੈਗੀ। ਉਨੱਤੀ ਤੀਹ ਲਾਗੇ ਕਾਫੀ ਏਰੀਆ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ। ਉੱਤਰਾਖੰਡ ਦੇ ਵਿੱਚ ਹੁਣ ਜਾਣ ਤੋਂ ਪਰਹੇਜ਼ ਕੀਤਾ ਜਾਵੇ, ਕਿਉਂਕਿ ਉੱਤਰਾਖੰਡ ਵਿੱਚ ਹੁਣ ਮੌਨਸੂਨ ਪੌਣਾਂ ਦਸਤਕ ਦੇਣ ਜਾ ਰਹੀਆਂ ਨੇ। ਉੱਥੇ ਲਗਭਗ ਜੂਨ ਦੇ ਅਖੀਰਲੇ ਦਿਨਾਂ ਵਿੱਚ ਕਾਫੀ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਹੈਗੀ। ਸੋ ਜਿਹੜੇ ਵੀਰ ਪਹਾੜਾਂ ਵਿੱਚ ਘੁੰਮਣ ਜਾਣਾ ਚਾਹੁੰਦੇ ਨੇ, ਹੁਣੇ ਤੋਂ ਹੀ ਪਰਹੇਜ਼ ਕਰ ਦਿਓ, ਜਾਂ ਗਏ ਹੋਏ ਨੇ ਉਹ ਦੋ ਚਾਰ ਦਿਨਾਂ ਵਿੱਚ ਵਾਪਸ ਆ ਜਾਣ, ਕਿਉਂਕਿ ਉੱਥੇ ਜਿਹੜੇ ਉੱਤਰਾਖੰਡ ਦੇ ਜਿਹੜੇ ਪਹਾੜੀ ਇਲਾਕੇ ਨੇ ਉਹਨਾਂ ਦੇ ਵਿੱਚ ਕਾਫੀ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਇਸ ਵਾਰ ਦਿਖਾਈ ਦੇ ਰਹੀ ਹੈਗੀ। ਸੋ ਮੋਟੇ ਜਿਹੇ ਸ਼ਬਦਾਂ ਵਿੱਚ ਕਿਹਾ ਜਾਵੇ, ਅਗਲੇ ਤਿੰਨ ਚਾਰ ਦਿਨ ਮੌਸਮ ਪੰਜਾਬ ਦੇ ਵਿੱਚ ਖੁਸ਼ਕ ਰਹੂਗਾ, ਹਰਿਆਣੇ ਦੇ ਵਿੱਚ ਵੀ ਖੁਸ਼ਕ ਰਹੂਗਾ ਤੇ ਰਾਜਸਥਾਨ ਦੇ ਉੱਤਰੀ ਰਾਜਸਥਾਨ ਦੇ ਵਿੱਚ ਵੀ ਜਿਹੜਾ ਖੁਸ਼ਕ ਰਹੂਗਾ। ਪਰ ਰਾਜਸਥਾਨ ਦੇ ਜਿਹੜੇ ਪੂਰਬੀ ਇਲਾਕੇ ਨੇ, ਐਮਪੀ ਨਾਲ ਲੱਗਦੇ ਇਲਾਕੇ ਨੇ, ਉੱਥੇ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਰਹਿਣੀਆਂ ਨੇ। ਹਰਿਆਣੇ ਦੇ ਜਿਹੜੇ ਦਿੱਲੀ ਨਾਲ ਲੱਗਦੇ ਇਲਾਕੇ ਨੇ, ਉੱਥੇ ਵੀ ਅਗਲੇ ਤਿੰਨ ਚਾਰ ਦਿਨਾਂ ਦੌਰਾਨ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਮੀਂਹ ਦੀਆਂ ਕਾਰਵਾਈਆਂ ਦਿੰਦੇ ਰਹਿਣਗੇ। ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਨੇ ਇਲਾਕੇ ਨੇ, ਜ਼ਿਲ੍ਹੇ ਨੇ ਜਿਹੜੇ ਵੀ, ਉੱਥੇ ਵੀ ਅਗਲੇ ਤਿੰਨ ਚਾਰ ਦਿਨਾਂ ਦੌਰਾਨ ਕਿਤੇ ਕਿਤੇ ਹਿਮਾਚਲ ਵਾਲੀ ਸਾਈਡ ਤੋਂ ਬੱਦਲ ਦਾਖਲ ਹੁੰਦੇ ਰਹਿਣੇ, ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਪੰਜਾਬ ਵਿੱਚ ਦੇਖਣ ਨੂੰ ਮਿਲਦੀਆਂ ਰਹਿਣੀਆਂ ਨੇ। ਪਰ ਅਗਲੇ ਚਾਰ ਦਿਨ ਮੌਸਮ ਆ ਜਿਹੜਾ ਮੁੱਖ ਤੌਰ ਤੇ ਖੁਸ਼ਕ ਹੀ ਰਹਿੰਦਾ ਜਾਪ ਰਿਹਾ, ਪਰ ਨਿੱਕੀਆਂ ਮੋਟੀਆਂ ਕਾਰਵਾਈਆਂ ਕਿਤੇ ਵੀ ਹੋ ਸਕਦੀਆਂ। ਬਾਈ ਚਾਂਸ ਜੇ ਕੋਈ ਮਾੜੀ ਮੋਟੀ ਇੱਕ ਅੱਧੀ ਵਾਰੀ ਵੱਧ ਕੇ ਵੀ ਹਲਚਲ ਹੁੰਦੀ ਹੈ ਤਾਂ ਉਹਦੀ ਲਿਖਤੀ ਅਪਡੇਟ ਕਰ ਦਿਆਂਗੇ ਜਾਂ ਸਟੋਰੀ 'ਚ ਅਪਡੇਟ ਕਰ ਦਿਆਂ ਵੀ ਕਦੋਂ ਕਿੱਥੇ ਮੀਂਹ ਪੈ ਸਕਦਾ ਹੈਗਾ। ਤੇ ਹਾਲ ਦੀ ਘੜੀ ਅਠਾਈ ਉਨੱਤੀ ਤੋਂ ਪ੍ਰੀ ਮੌਨਸੂਨ ਐਕਟੀਵਿਟੀ ਜਿਹੜੀ ਵੱਧਦੀ ਦਿਖਾਈ ਦੇਊਗੀ। ਟੁੱਟਵੇਂ ਮੀਂਹ ਆ ਜਿਹੜੇ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਣਗੇ ਉਨੱਤੀ ਤੀਹ ਜੂਨ ਲਾਗੇ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਮੌਨਸੂਨ ਪੌਣਾਂ ਜਿਹੜੀਆਂ ਦਸਤਕ ਦੇ ਸਕਦੀਆਂ ਨੇ।